ਔਰ ਬੜੇ ਸੰਸਦ ਦੇ ਸੈਸ਼ਨ ਹੋਏ, ਡਿੰਪਾ ਜੀ ਬੈਠੇ ਨੇ, ਔਰ ਬੜੇ ਰੌਲੇ ਪਏ ਹੋਣਗੇ, ਬੜੇ ਵਿਰੋਧ ਹੋਏ ਹੋਣਗੇ। ਪੰਜਾਬ ਤੋਂ ਪਹਿਲਾਂ ਮੈਂ ਅੱਜ ਸੰਸਦ ਦੀ ਗੱਲ ਕਰਨੀ ਚਾਹੁੰਦਾ। ਕਿਸੇ ਵੀ ਸੰਸਦ ਦੇ ਵਿੱਚੋਂ ਐਡੇ ਵੱਡੇ ਪੱਧਰ ਤੇ, ਮੇਰਾ ਖਿਆਲ ਕਰੀਬ ਕਰੀਬ ਦੋ ਸੌ ਦੇ ਕਰੀਬ ਸੰਸਦ, ਤੀਹ ਚਾਲੀ ਤਾਂ ਸੀਟਾਂ ਉੱਦਾਂ ਹੀ ਵੇਕੈਂਟ ਪਈਆਂ, ਦੋ ਸੌ ਦੇ ਕਰੀਬ ਸੰਸਦ, ਡੇਢ ਸੌ ਦੇ ਕਰੀਬ ਸੰਸਦਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਕਾਰਨ ਕਾਰਨ ਇਹ ਹੈ ਕਿ ਸਭ ਤੋਂ ਪਹਿਲਾਂ ਤੇ ਸੰਸਦ ਦੀ ਬੇਅਦਬੀ ਕਰਵਾਈ ਗਈ। ਆਪਣੇ ਸੰਸਦ ਦੀ ਪਰਚੀ ਤੇ ਸਭ ਤੋਂ ਪਹਿਲਾਂ ਤੇ ਅੰਦਰ ਸਿਕਿਉਰਿਟੀ ਨੂੰ ਬਰੀਚ ਕੀਤਾ ਗਿਆ, ਤੋੜਿਆ ਗਿਆ, ਔਰ ਬਜਾਏ ਕਿ ਆਪਣੇ ਐਮਪੀ ਨੂੰ ਕੱਢਣ ਦੇ, ਬੀਜੇਪੀ ਦੇ ਐਮਪੀ ਨੂੰ ਕੱਢਣ ਦੇ, ਅੱਜ ਵਿਰੋਧੀ ਧਿਰ ਦੇ ਡੇਢ ਸੌ ਦੇ ਕਰੀਬ ਐਮਪੀ ਜਿਹੜੇ ਉਹ ਸਸਪੈਂਡ ਕੀਤੇ ਜਾ ਚੁੱਕੇ ਹਨ। ਔਰ ਬੜੇ ਸ਼ਰਮ ਦੀ ਗੱਲ ਹੈ, ਦੇਸ਼ ਦੇ ਵਿੱਚ ਵੀ ਸਾਥੀਓ ਜੰਗਲ ਰਾਜ ਹੈ। ਬੜੇ ਸ਼ਰਮ ਦੀ ਗੱਲ ਹੈ ਕਿ ਜਿਹੜਾ ਦੇਸ਼ ਦਾ ਉਪ ਰਾਸ਼ਟਰਪਤੀ ਉਹ ਆਪਣੇ ਆਪ ਨੂੰ ਵਿਚਾਰਾ ਕਹਾ ਰਿਹਾ, ਉਹ ਆਪਣੇ ਆਪ ਨੂੰ ਕਿਸਾਨ ਕਹਾ ਰਿਹਾ। ਤੇ ਮੈਂ ਤੇ ਉਹਨੂੰ ਪੁੱਛਣਾ ਚਾਹਨਾ ਹੈ ਭਈ ਕਿਸਾਨ ਦੀ ਬੇਟੀ ਸਾਕਸ਼ੀ ਮਲਿਕ ਪਹਿਲਵਾਨ ਜਦੋਂ ਐਨੇ ਦੇਰ ਤੋਂ ਧਰਨਿਆਂ ਤੇ ਬੈਠੀ ਸੀ, ਔਰ ਜਦੋਂ ਸਾਡੇ ਕਿਸਾਨ ਜਿਹੜੇ ਕਰੀਬ ਸਾਢੇ ਸੱਤ ਸੌ ਦੇ ਕਰੀਬ ਜਿਨ੍ਹਾਂ ਦੀ ਸ਼ਹਾਦਤ ਹੋਈ ਹੈ, ਤੇ ਉਦੋਂ ਧਨਖੜ ਸਾਹਿਬ ਕਿੱਥੇ ਸੀ? ਉਦੋਂ ਆਵਾਜ਼ ਕਿਉਂ ਨਹੀਂ ਬੁਲੰਦ ਕੀਤੀ? ਆਪਣੀ ਬੇਟੀਆਂ ਦੇ ਹੱਕ 'ਚ ਆਵਾਜ਼ ਕਿਉਂ ਬੁਲੰਦ ਨਹੀਂ ਕੀਤੀ? ਉਦੋਂ ਕਿਸਾਨੀ ਦੇ ਹੱਕ 'ਚ ਆਵਾਜ਼ ਕਿਉਂ ਬੁਲੰਦ ਨਹੀਂ ਕੀਤੀ? ਸੋ ਸਾਥੀਓ, ਅੱਜ ਜੋ ਹਾਲਾਤ ਨੇ ਬਹੁਤ ਜਰਜਰ ਨੇ, ਔਰ ਬੜੇ ਸੰਸਦ ਦੇ ਸੈਸ਼ਨ ਹੋਏ, ਡਿੰਪਾ ਜੀ ਬੈਠੇ ਨੇ, ਔਰ ਬੜੇ ਰੌਲੇ ਪਏ ਹੋਣਗੇ, ਬੜੇ ਵਿਰੋਧ ਹੋਏ ਹੋਣਗੇ। ਪੰਜਾਬ ਤੋਂ ਪਹਿਲਾਂ ਮੈਂ ਅੱਜ ਸੰਸਦ ਦੀ ਗੱਲ ਕਰਨੀ ਚਾਹੁੰਦਾ। ਕਿਸੇ ਵੀ ਸੰਸਦ ਦੇ ਵਿੱਚੋਂ ਐਡੇ ਵੱਡੇ ਪੱਧਰ ਤੇ, ਮੇਰਾ ਖਿਆਲ ਕਰੀਬ ਕਰੀਬ ਦੋ ਸੌ ਦੇ ਕਰੀਬ ਸੰਸਦ, ਤੀਹ ਚਾਲੀ ਤਾਂ ਸੀਟਾਂ ਉੱਦਾਂ ਹੀ ਵੇਕੈਂਟ ਪਈਆਂ, ਦੋ ਸੌ ਦੇ ਕਰੀਬ ਸੰਸਦ, ਡੇਢ ਸੌ ਦੇ ਕਰੀਬ ਸੰਸਦਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਕਾਰਨ ਕਾਰਨ ਇਹ ਹੈ ਕਿ ਸਭ ਤੋਂ ਪਹਿਲਾਂ ਤੇ ਸੰਸਦ ਦੀ ਬੇਅਦਬੀ ਕਰਵਾਈ ਗਈ। ਆਪਣੇ ਸੰਸਦ ਦੀ ਪਰਚੀ ਤੇ ਸਭ ਤੋਂ ਪਹਿਲਾਂ ਤੇ ਅੰਦਰ ਸਿਕਿਉਰਿਟੀ ਨੂੰ ਬਰੀਚ ਕੀਤਾ ਗਿਆ, ਤੋੜਿਆ ਗਿਆ, ਔਰ ਬਜਾਏ ਕਿ ਆਪਣੇ ਐਮਪੀ ਨੂੰ ਕੱਢਣ ਦੇ, ਬੀਜੇਪੀ ਦੇ ਐਮਪੀ ਨੂੰ ਕੱਢਣ ਦੇ, ਅੱਜ ਵਿਰੋਧੀ ਧਿਰ ਦੇ ਡੇਢ ਸੌ ਦੇ ਕਰੀਬ ਐਮਪੀ ਜਿਹੜੇ ਉਹ ਸਸਪੈਂਡ ਕੀਤੇ ਜਾ ਚੁੱਕੇ ਹਨ। ਔਰ ਬੜੇ ਸ਼ਰਮ ਦੀ ਗੱਲ ਹੈ, ਦੇਸ਼ ਦੇ ਵਿੱਚ ਵੀ ਸਾਥੀਓ ਜੰਗਲ ਰਾਜ ਹੈ। ਬੜੇ ਸ਼ਰਮ ਦੀ ਗੱਲ ਹੈ ਕਿ ਜਿਹੜਾ ਦੇਸ਼ ਦਾ ਉਪ ਰਾਸ਼ਟਰਪਤੀ ਉਹ ਆਪਣੇ ਆਪ ਨੂੰ ਵਿਚਾਰਾ ਕਹਾ ਰਿਹਾ, ਉਹ ਆਪਣੇ ਆਪ ਨੂੰ ਕਿਸਾਨ ਕਹਾ ਰਿਹਾ। ਤੇ ਮੈਂ ਤੇ ਉਹਨੂੰ ਪੁੱਛਣਾ ਚਾਹਨਾ ਹੈ ਭਈ ਕਿਸਾਨ ਦੀ ਬੇਟੀ ਸਾਕਸ਼ੀ ਮਲਕ ਪਹਿਲਵਾਨ ਜਦੋਂ ਐਨੇ ਦੇਰ ਤੋਂ ਧਰਨਿਆਂ ਤੇ ਬੈਠੀ ਸੀ, ਔਰ ਜਦੋਂ ਸਾਡੇ ਕਿਸਾਨ ਜਿਹੜੇ ਕਰੀਬ ਸਾਢੇ ਸੱਤ ਸੌ ਦੇ ਕਰੀਬ ਜਿਨ੍ਹਾਂ ਦੀ ਸ਼ਹਾਦਤ ਹੋਈ ਹੈ, ਤੇ ਉਦੋਂ ਧਨਖੜ ਸਾਹਿਬ ਕਿੱਥੇ ਸੀ? ਉਦੋਂ ਆਵਾਜ਼ ਕਿਉਂ ਨਹੀਂ ਬੁਲੰਦ ਕੀਤੀ? ਆਪਣੀ ਬੇਟੀਆਂ ਦੇ ਹੱਕ 'ਚ ਆਵਾਜ਼ ਕਿਉਂ ਬੁਲੰਦ ਨਹੀਂ ਕੀਤੀ? ਉਦੋਂ ਕਿਸਾਨੀ ਦੇ ਹੱਕ 'ਚ ਆਵਾਜ਼ ਕਿਉਂ ਬੁਲੰਦ ਨਹੀਂ ਕੀਤੀ? ਸੋ ਸਾਥੀਓ, ਅੱਜ ਜੋ ਹਾਲਾਤ ਨੇ ਬਹੁਤ ਜਰਜਰ ਨੇ।